ਕਈ ਵਾਰ ਮਨੁੱਖ ਆਪਣੀ ਵਫ਼ਾਦਾਰੀ ਵੀ ਗਵਾ ਬੈਠਦਾ ਹੈ, ਜਿਵੇਂ ਧੋਬੀ ਦਾ ਕੁੱਤਾ ਗਵਾ ਬੈਠਾ ਸੀ ਆਪਣਾ ਟਿਕਾਣਾ, ਨਾ ਘਰ ਦਾ ਨਾ ਘਾਟ ਦਾ। ਇੱਕ ਪਿੰਡ ਸੀ ਸ਼ਾਂਤ ਤੇ ਸੋਹਣਾ। ਉਸ ਪਿੰਡ ਵਿੱਚ ਧੋਬੀ ਨਾਂ ਦਾ ਇੱਕ ਮੁੰਡਾ ਰਹਿੰਦਾ ਸੀ। ਧੋਬੀ ਦਾ ਦਿਲ ਬਹੁਤ ਸਾਫ਼ ਸੀ ਤੇ ਉਸ ਦਾ ਸੱਚਾ ਸਾਥੀ ਸੀ ਉਸ ਦਾ ਕੁੱਤਾ ਮੌਂਟੀ। ਦੋਨੇ ਇੱਕ ਦੂਜੇ ਤੋਂ ਬਿਨਾਂ ਰਹਿ ਨਹੀਂ ਸੀ ਸਕਦੇ। ਜਿੱਥੇ ਧੋਬੀ, ਉੱਥੇ ਮੌਂਟੀ। ਇੱਕ ਦਿਨ ਧੋਬੀ ਨੂੰ ਸ਼ਹਿਰ ਵਿੱਚ ਕੰਮ ਮਿਲ ਗਿਆ। ਉਸਨੇ ਖੁਸ਼ੀ ਨਾਲ ਮੌਂਟੀ ਨੂੰ ਕਿਹਾ, "ਮੌਂਟੀ, ਮੈਂ ਹੁਣ ਵੱਡਾ ਆਦਮੀ ਬਣਾਂਗਾ।" ਪਰ ਜਦੋਂ ਜਾਣ ਦਾ ਸਮਾਂ ਆਇਆ, ਧੋਬੀ ਨੇ ਮੌਂਟੀ ਨੂੰ ਪਿੱਛੇ ਛੱਡ ਦਿੱਤਾ। "ਤੂੰ ਇੱਥੇ ਹੀ ਰਹਿ ਜਾ ਮੌਂਟੀ, ਸ਼ਹਿਰ ਤੇਰੇ ਵਰਗਿਆਂ ਲਈ ਨਹੀਂ।" ਮੌਂਟੀ ਦੀਆਂ ਅੱਖਾਂ ਪਾਣੀ ਨਾਲ ਭਰ ਗਈਆਂ, ਪਰ ਉਸਨੇ ਸਿਰਫ਼ ਧੋਬੀ ਨੂੰ ਜਾਂਦਾ ਵੇਖਿਆ, ਚੁੱਪਚਾਪ। ਸ਼ਹਿਰ ਵਿੱਚ ਧੋਬੀ ਨੇ ਪੈਸਾ ਤਾਂ ਕਮਾ ਲਿਆ, ਪਰ ਦਿਲ ਖਾਲੀ ਰਹਿ ਗਿਆ। ਕਈ ਵਾਰ ਉਸ ਨੂੰ ਅਚਾਨਕ ਲੱਗਾ ਜਿਵੇਂ ਮੌਂਟੀ ਦਾ ਭੌਂਕਣਾ ਸੁਣਾਈ ਦਿੰਦਾ ਹੋਵੇ, ਪਰ ਇਹ ਯਾਦ ਆਉਂਦਾ, ਉਹ ਤਾਂ ਪਿੰਡ ਵਿੱਚ ਛੱਡ ਗਿਆ ਸੀ। ਉਧਰ ਪਿੰਡ ਵਿੱਚ ਮੌਂਟੀ ਹਰ ਰੋਜ਼ ਧੋਬੀ ਦੀ ਰਾਹ ਤੱਕਦਾ ਸੀ। ਪਿੰਡ ਵਾਲੇ ਹੱਸਦੇ, "ਵੇਖੋ ਧੋਬੀ ਦਾ ਕੁੱਤਾ, ਨਾ ਘਰ ਦਾ ਨਾ ਘਾਟ ਦਾ।" ਪਰ ਮੌਂਟੀ ਨੇ ਕਦੇ ਹਿੰਮਤ ਨਹੀਂ ਹਾਰੀ। ਉਹ ਹਰ ਰੋਜ਼ ਗਲੀ ਦੇ ਮੋੜ 'ਤੇ ਬੈਠਾ ਰਹਿੰਦਾ ਸੀ। ਕਈ ਸਾਲਾਂ ਬਾਅਦ ਧੋਬੀ ਵਾਪਸ ਆਇਆ। ਉਸਨੇ ਮੌਂਟੀ ਨੂੰ ਵੇਖਿਆ, ਬੁੱਢਾ ਹੋ ਗਿਆ ਸੀ, ਪਰ ਅੱਖਾਂ ਉਹੀ ਪਿਆਰ ਵਾਲੀਆਂ। ਧੋਬੀ ਨੇ ਹੌਲੀ ਆਵਾਜ਼ ਮਾਰ ਕੇ ਕਿਹਾ, "ਮੌਂਟੀ!" ਮੌਂਟੀ ਨੇ ਕੰਨ ਖੜ੍ਹੇ ਕੀਤੇ, ਹੌਲੀ-ਹੌਲੀ ਚੱਲ ਕੇ ਧੋਬੀ ਦੇ ਪੈਰਾਂ ਨਾਲ ਲੱਗ ਪਿਆ। ਉਸ ਵੇਲੇ ਧੋਬੀ ਦੀਆਂ ਅੱਖਾਂ ਚੁੱਪ ਨਹੀਂ ਰਹੀਆਂ। ਉਹ ਸਮਝ ਗਿਆ, ਜਿਸ ਨੇ ਵਫ਼ਾਦਾਰੀ ਛੱਡੀ, ਉਸ ਨੇ ਆਪਣਾ ਘਰ ਹੀ ਗਵਾ ਦਿੱਤਾ। ਧੋਬੀ ਨੇ ਮੌਂਟੀ ਲਈ ਨਵਾਂ ਘਰ ਬਣਾਇਆ, ਪਰ ਕੁਝ ਦਿਨਾਂ ਬਾਅਦ ਮੌਂਟੀ ਚਲਾ ਗਿਆ। ਧੋਬੀ ਉਸ ਦੀ ਕਬਰ ਕੋਲ ਬੈਠ ਕੇ ਹੌਲੀ ਕਹਿ ਰਿਹਾ ਸੀ, "ਮੌਂਟੀ, ਤੂੰ ਸੱਚਾ ਸੀ, ਮੈਂ ਹੀ ਨਾ ਘਰ ਦਾ ਰਿਹਾ, ਨਾ ਘਾਟ ਦਾ।" ਮੋਰਲ ਸਿੱਖਿਆ: ਜੋ ਵਫ਼ਾਦਾਰੀ ਦੀ ਕਦਰ ਨਹੀਂ ਕਰਦਾ, ਕਿਸੇ ਦਿਨ ਉਹ ਧੋਬੀ ਵਾਂਗ ਨਾ ਘਰ ਦਾ ਰਹਿ ਜਾਂਦਾ, ਨਾ ਘਾਟ ਦਾ। ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।